ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਔਲਿਆਂ ਦਾ achar। ਪਾਈਆ ਔਲੇ ਲਏ ਆ, ਇਹਨਾਂ ਨੂੰ ਧੋ ਲਿਆ ਸੀਗਾ ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲ ਲਾਂਗੇ। ਆਹ ਮਸਾਲੇ ਲਏ ਆ, ਇੱਕ ਇੱਕ ਚਮਚਾ ਸੌਂਫ, ਮੇਥੇ, ਜੀਰਾ, ਧਨੀਆ, ਰਾਈ, ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ। ਇਹਨਾਂ ਨੂੰ ਰੋਸਟ ਕਰਕੇ ਆਪਾਂ ਕੁੱਟ ਲਾਂਗੇ। ਓਨਾ ਚਿਰ ਇਹਨਾਂ ਨੂੰ ਥੋੜ੍ਹਾ ਜਿਹਾ ਬੋਇਲ ਕਰ ਲੈਂਦੇ ਆ। ਔਲਿਆਂ ਨੂੰ ਹੁਣ ਆਪਾਂ ਪਾਣੀ 'ਚ ਪਾ ਕੇ ਨਮਕ ਪਾ ਲਾਂਗੇ, ਫਿਰ ਉਬਾਲ ਲਾਂਗੇ ਇਹਨਾਂ ਨੂੰ। ਇਹਨਾਂ ਆਪਾਂ ਰੋਸਟ ਕਰ ਲਾਂਗੇ, ਡਰਾਈ ਰੋਸਟ ਕਰ ਲੈਣੇ। ਪਾ ਲਏ ਆ ਫਰਾਈ ਪੈਨ 'ਚ, ਹੁਣ ਇਹਨਾਂ ਨੂੰ ਰੋਸਟ ਕਰ ਲਾਂਗੇ ਗੈਸ ਤੇ। ਮਸਾਲੇ ਆਪਣੇ ਰੋਸਟ ਹੋ ਗਏ, ਹੁਣ ਇਹਨਾਂ ਨੂੰ ਕੁੱਟ ਲਾਂਗੇ। ਬਹੁਤਾ ਬਰੀਕ ਨਹੀਂ ਕੁੱਟਣਾ, ਥੋੜ੍ਹਾ ਜਿਹਾ ਮੋਟਾ ਮੋਟਾ ਹੀ ਕੁੱਟਾਂਗੇ। ਉਬਲ ਗਿਆ, ਬਸ 50% ਹੀ ਉਬਾਲਣੇ ਆ, ਫਿਰ ਤੜਕੇ 'ਚ ਆਪਾਂ ਬਣਾ ਲਾਂਗੇ, ਤੜਕਾ ਲਾਵਾਂਗੇ ਨਾ ਇਹਨਾਂ ਨੂੰ, ਸਰ੍ਹੋਂ ਦੇ ਤੇਲ 'ਚ ਭੁੰਨ ਲਾਂਗੇ, ਫਿਰ ਖਰਾਬ ਨਹੀਂ ਹੁੰਦੇਗੇ ਜਲਦੀ। ਕੜਛੀ ਸਰ੍ਹੋਂ ਦੇ ਤੇਲ ਦੀ ਆਪਾਂ ਪਾ ਲਈ ਆ। ਹੁਣ ਤੇਲ ਗਰਮ ਹੁੰਦਾ ਵਾ, ਬਾਅਦ 'ਚ ਆਪਾਂ ਔਲੇ ਪਾਵਾਂਗੇ, ਫਿਰ ਮਸਾਲੇ ਪਾ ਦਾਂਗੇ। ਤੇਲ ਆਪਣਾ ਗਰਮ ਹੋ ਗਿਆ ਵਾ, ਪਹਿਲਾਂ ਇਹ ਔਲੇ ਪਾ ਦੇਣੇ ਆ। ਇਹਨਾਂ ਨੂੰ ਥੋੜ੍ਹੀ ਦੇਰ ਤੜਕ ਲਾਂਗੇ। ਬਸ 2 ਕੁ ਮਿੰਟ ਹੀ ਤੜਕਣੇ ਆ। ਹੁਣ ਆਪੇ ਇਹਦੇ ਮਸਾਲਾ ਪਾ ਦੇਣਾ, ਜਿਹੜਾ ਆਪਾਂ ਮਸਾਲਾ ਪੂਰਾ ਕੁੱਟਿਆ ਵਾ। ਨਮਕ ਪਾ ਦਾਂਗੇ, 2 ਚਮਚੇ ਪਾ ਦਾਂਗੇ ਨਮਕ ਦੇ। ਹਲਦੀ ਪਾ ਦਾਂਗੇ ਅੱਧਾ ਚਮਚਾ, ਲਾਲ ਮਿਰਚ ਪਾ ਦਾਂਗੇ ਅੱਧਾ ਚਮਚਾ। ਹੁਣ ਇਹ ਸਾਰੇ ਮਸਾਲਿਆਂ ਨੂੰ ਬਸ ਭੁੰਨ ਲੈਣਾ ਥੋੜ੍ਹਾ ਜਿਹਾ। ਮਸਾਲੇ ਭੁੱਜ ਗਏ, ਔਲੇ ਭੁੱਜ ਗਏ, ਬਸ ਹੁਣ ਜਦੋਂ ਠੰਡਾ ਹੋ ਗਿਆ ਉਹਦੇ ਨਾਲ ਡੱਬੇ 'ਚ ਪਾ ਦੇਣਾ। ਡੱਬੇ ਨੂੰ ਧੁੱਪ ਲਵਾ ਲਈ ਸੀ ਧੋ ਕੇ। ਜਿਹੜਾ ਆਪਾਂ ਉਬਾਲ ਕੇ ਪਾਉਣੇ ਆ, ਇਹ ਜਲਦੀ ਖਾਣ ਵਾਲੇ ਬਣ ਜਾਂਦੇ ਆ। ਠੰਡੇ ਔਲੇ ਆਪਣੇ ਠੰਡੇ ਹੋ ਗਏ, ਹੁਣ ਇਹਨੂੰ ਡੱਬੇ 'ਚ ਪਾ ਲਾਂਗੇ। ਖਾਣ ਲਈ ਰੈਡੀ ਹੋਈ ਆ ਇਹ। ਪਹਿਲਾਂ ਉਬਾਲ ਲਏ ਸੀ ਨਾ ਥੋੜ੍ਹੇ ਜਿਹੇ, ਬਾਅਦ 'ਚ ਤੜਕ ਲਿਆ, ਖਾਣ ਲਈ ਰੈਡੀ ਆ ਇਹ।